ਹੈਲੋ ਜੀ, ਗੁੱਡ ਮਾਰਨਿੰਗ, ਗੁੱਡ ਆਫਟਰਨੂਨ ਤੇ ਗੁੱਡ ਈਵਨਿੰਗ ਲੱਗੀ ਡਿੱਗਣ। ਪਹਿਲੇ ਨੰਬਰ ਤੇ ਹੀ vlog ਦੀ ਸ਼ੁਰੂਆਤ ਕਰਨ ਲੱਗੀ ਹਾਂ। ਤੇ ਅੱਜ vlog ਦੀ ਸ਼ੁਰੂਆਤ ਆਪਾਂ ਇੰਨੀ ਲੇਟ ਕਰਨ ਲੱਗੇ, ਇੰਨੀ ਲੇਟ ਕਰਨ ਲੱਗੇ ਕਿ ਸਵੇਰ ਦਾ ਅੱਜ ਪਤਾ ਨਹੀਂ vlog ਵੱਲ ਧਿਆਨ ਹੀ ਨਹੀਂ ਗਿਆ। ਤੇ ਹੁਣ ਮੈਂ ਸੋਚਿਆ ਚੱਲ ਥੋੜੀ ਜਿਹੀ ਸ਼ੁਰੂਆਤ ਕਰੀਏ। ਤੇ ਅੱਜ ਮੈਨੂੰ ਕਿਉਂ ਲੱਗਣ ਦਿਆ ਵਾ ਕਿ ਮੇਰਾ ਫੇਸ ਥੋੜਾ ਗਲੋ ਗਲੋ ਕਰਨ ਦਿਆ? ਮੋਟੇ ਦੱਸ। ਨਹੀਂ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਮੇਰਾ ਫੇਸ ਗਲੋ ਕਰਨ ਦਿਆ? ਮੈਨੂੰ ਤੇ ਲੱਗ ਰਿਹਾ ਏ, ਮੈਨੂੰ ਤੇ ਐਂ ਲੱਗ ਰਿਹਾ ਕਿ ਜਿਵੇਂ ਫੇਸ ਗਲੋ ਕਰਨ ਦਿਆ, ਕਿਉਂਕਿ ਕੱਲ ਜਿਹੜਾ ਆਪਾਂ ਲਗਾਇਆ ਸੀ ਨਾ ਉਹ ਵਾਲਾ ਔਰੇਂਜ ਦਾ ਛਿਲਕਿਆਂ ਦਾ ਉਹ ਜਿਹੜਾ ਬਣਾਇਆ ਸੀਗਾ ਆਪਾਂ, ਕੀ ਉਹਨੂੰ ਕਹਿ ਸਕਦੇ ਹਾਂ ਰੈਮੇਡੀ, ਤੇ ਉਹਦੇ ਨਾਲ ਬਹੁਤ ਫਰਕ ਪੈ ਗਿਆ।
ਨਹੀਂ, ਸਾਨੂੰ ਲੇਪ
ਤੇ ਅੱਜ ਸਵੇਰ ਦਾ ਹੀ ਮੀਂਹ ਪੈਣ ਦਿਆ ਸੀਗਾ। ਸਵੇਰ ਦਾ ਕਿੰਨੇ ਵਜੇ ਦਾ? ਰਾਤ ਦਾ ਹੀ ਪੈਣ ਦਿਆ ਸੀ ਨਾ, ਸਵੇਰ ਦਾ ਕੀ ਰਾਤ ਦਾ ਹੀ ਪੈਣ ਦਿਆ ਸੀਗਾ। ਤੇ ਹੁਣ
ਸਾਡੇ ਸੁੱਤਿਆਂ ਪੈਣ ਡਿਆ, ਪਤਾ ਨਹੀਂ ਉਹ ਸਵੇਰ ਹੀ ਕਿ ਰਾਤ।
ਰਾਤ ਹੀ ਕਿਆ ਸੁੱਤਿਆ ਪੈਣ ਦਿਆ ਸੀ, ਪਤਾ ਨਹੀਂ ਦਿਨ ਚੜ ਗਿਆ ਸੀ ਕਿ ਨਹੀਂ। ਤੇ ਹੁਣ ਲੱਗ ਗਈ ਥੋੜੀ ਜਿਹੀ ਧੁੱਪ। ਜ਼ਰੂਰ ਬਾਜਾ ਪ੍ਰਭ ਹੁੰਦਾ ਤੇ ਤੋਂ ਜਿਹੜਾ ਫੱਟਾ ਜਿਹਾ ਚੁਕਾ ਕੇ ਰਖਾਈਏ ਹਨਾ।
ਕਟਾ।
ਕੱਟਾ ਨਹੀਂ, ਫੱਟਾ। ਪੁੱਠਾ ਹੀ ਬੋਲਣਗੇ, ਸਿੱਧੀ ਗੱਲ ਕਦੀ ਨਹੀਂ ਕਰਨੀ ਮਾਂ ਦੇ ਪੁੱਤ ਨੇ।
ਆਪਾਂ ਪੂਣੀ ਕਰੀਏ।
ਹੈਂ ਲੈ ਹੁਣ ਪੂਣੀ ਵੀ ਮੈਂ ਕਰਾਵਾਂ, ਮੈਂ vlog ਬਣਾਵਾਂ ਕਿ ਪੂਣੀ ਕਰਾਵਾਂ? ਬੰਦਾ ਪੁੱਛੇ।
ਤੂੰ ਪੂਣੀ ਕਰਾ।
ਤੇ ਫਿਰ vlog ਕੌਣ ਬਣਾਊ?
ਕੋਈ ਨਹੀਂ, ਬਲੌਗ ਹੀ ਬਲੌਗ ਹੈ।
ਨਾ ਤੇ ਬਲੌਕ ਹੀ ਬਲੌਕ ਹੈ, ਬਲੌਕ ਹੀ ਬਲੌਕ ਦਾ ਕੀ ਮਤਲਬ ਹੋਇਆ?
ਬਲੌਗ ਬਣ ਜਾਊਗਾ।
ਹਾਂ, ਬਣ ਜਾਣਾ ਬਲੌਕ। ਲਿਆਓ ਫੜਾਓ ਇੱਧਰ ਨਾਲ ਹੀ। ਮੈਂ ਗੱਲ ਕਰਨ ਡਈ ਹਾਂ, ਅੱਜ ਮੈਂ ਇੱਕ ਇੰਸਟਾਗ੍ਰਾਮ ਤੇ ਰੀਲ ਬਣਾਈ ਮੈਂ ਕਿ ਜੇ ਹਨਾ ਇੱਕ ਨੂੰਹ ਜਿਹੜੀ ਆ ਉਹ ਸਹੁਰੇ ਘਰ ਕੰਮ ਕਰਦੀ ਤੇ ਲੋਕੀ ਕਹਿੰਦੇ ਉਹਦੇ ਫਰਜ਼ ਆ ਨਾ, ਉਹਦਾ ਫਰਜ਼ ਹੈ ਵੀ ਸਹੁਰੇ ਘਰੇ ਕੰਮ ਕਰਨਾ। ਤੇ ਜੇ ਉਹੋ ਹੀ ਸ- ਜਵਾਈ ਆਪਣੇ ਸਹੁਰੇ ਘਰ ਆਪਣੇ ਸੱਸ ਸਹੁਰੇ ਦੀ ਕੋਈ ਹੈਲਪ ਕਰਾਉਂਦਾ ਜਾਂ ਉੱਥੇ ਜਾ ਕੇ ਕੋਈ ਕੰਮ ਕਰਾਉਂਦਾ ਹਨਾ, ਤੇ ਲੋਕੀ ਕਹਿੰਦੇ ਉਹ ਥੱਲੇ ਲੱਗਾ ਉਹਨਾਂ ਦੇ ਜਾਂ ਉਹ ਨੌਕਰ ਆ। ਲੋਕ ਹਨਾ ਨੌਕਰਾਂ ਨੂੰ ਟਰੀਟ ਕਰਦੇ ਉਹਦੇ ਨਾਲ।
ਤੇ ਲੋਕਾਂ ਦੇ ਜੇ ਤੇ ਲੋਕਾਂ ਦੇ ਕਹਿਣ ਤੇ ਕੋਈ ਚੱਲੂਗਾ ਫਿਰ ਤੇ ਨਹੀਂ ਚੱਲਿਆ ਜਾਣਾ।
ਸਹੀ ਗੱਲ ਹੈ ਨਾ।
ਲੋਕ ਇੱਕ ਇਹੋ ਜਿਹੀ ਚੀਜ਼ ਆ ਵੀ ਲੋਕਾਂ ਨੂੰ ਹਮੇਸ਼ਾ ਅਣਡਿੱਠਾ ਕਰੋ।
ਸਹੀ ਗੱਲ ਆ।
ਲੋਕਾਂ ਨੂੰ ਨਾ ਵੇਖੋ, ਨਾ ਲੋਕਾਂ ਦੀ ਸੁਣੋ ਤੇ ਨਾ ਲੋਕਾਂ ਦੀ ਮੰਨੋ।
ਹਮ, ਬਸ
ਜੇ ਭੁੱਖੇ ਮਰਦੇ ਤੇ ਲੋਕਾਂ ਦੇਣ ਨਹੀਂ ਆਉਣਾ, ਤੇ ਜੇ ਕੁਛ ਹੈਗਾ ਤੇ ਫਿਰ ਲੋਕੀ ਲਾਗੇ ਜ਼ਰੂਰ ਢੁੱਕ ਸਕਦੇ ਆ, ਪਰ
ਸਹੀ ਗੱਲ ਆ। ਤਾਂ ਨਹੀਂ ਆਪਾਂ ਕਿਸੇ ਨੂੰ ਦੇਣ ਹੀ ਦੇਣਾ, ਤੇ ਜੇ ਹੈਗਾ ਤੇ ਕਿਸੇ ਤੋਂ ਲੈ ਲੈਣੀ ਲੈਣਾ ਕਿਸੇ ਨੇ, ਇਹ ਗੱਲ ਹੁੰਦੀ ਆ।
ਚਲੋ ਇਸ ਤਰ੍ਹਾਂ ਹੀ ਲਾ, ਇਸ ਤਰ੍ਹਾਂ ਹੀ ਸਹੀ।
ਇਸ ਤਰ੍ਹਾਂ ਸਹੀ। ਮੇਰੇ ਨਾਲ ਸਹਿਮਤੀ ਨਹੀਂ ਹੈ ਨਾ ਤੁਹਾਡੀ, ਮਤਲਬ ਇਹ ਗੱਲ ਕਹਿੰਦੇ ਜੇ ਤੁਸੀਂ ਕਿ ਸਹਿਮਤੀ ਹੈਗੀ ਆਪਣੀ?
ਸਹਿਮਤੀ ਹੈ, तभी तो हमारे रोते रता रोते रोते सोलह साल बीत गए।
ਸਹਿਮਤੀ ਸਾਡੀ ਬੜੀ ਔਖੀਆਂ ਹੁੰਦੀ ਹੁੰਦੀ ਹੈ। ਜੇ ਰੋਤੇ ਰਾਤ ਅਜੇ ਵੀ ਟਾਈਮ ਹੈਗਾ, ਅਜੇ ਵੀ ਟਾਈਮ ਹੈਗਾ, ਸੋਲਾਂ ਸਾਲ ਲੰਘ ਗਏ ਤੇ ਕੋਈ ਨਹੀਂ।
ਤੂੰ ਵੀ ਕਈ ਵਾਰ ਇਹੋ ਹੀ ਆਂਦੀ ਹੁੰਦੀ, ਸੋਲਾਂ ਸੋਲਾਂ ਲੰਘ ਗਏ, ਅੱਜ ਮੈਂ ਕਹਿ ਲਿਆ ਤੇ ਅੱਜ ਵੇ।
ਮੈਂ ਕਹਿੰਦੀ ਆ ਵੀ ਅੱਧੀ ਲੰਘ ਗਈ, ਅੱਧੀ ਲੰਘ ਲੁੰਘ ਜਾਣੀ ਇਦਾਂ ਹੀ। ਮੈਂ ਇਹ ਨਹੀਂ ਕਦੀ ਕਿਹਾ ਵੀ ਲੰਘ ਗਏ ਰੋਂਦੇ ਰਲਾਉਂਦੇ।
ਹੂੰ ਹਾਂ,
ਆਹੋ, ਤੁਸੀਂ ਕਹਿੰਦੇ ਰੋਂਦਿਆਂ ਰਵਾਂਦਿਆਂ।
ਬਿਲਕੁਲ ਅਸੀਂ ਕਹਿੰਦੇ ਆ ਤੇ ਅਸੀਂ ਕਹਿੰਦੇ ਰਵਾਂਗੇ।
ਹੂੰ ਅੱਛਾ, ਤੇ ਬਾਕੀ ਇਹ ਆ ਕਿ ਜਿੱਦਾਂ ਇੱਕ ਨੂੰਹ ਦੇ ਫਰਜ਼ ਹੁੰਦੇ ਨਾ ਆਪਣੇ ਸਹੁਰੇ ਪਰਿਵਾਰ ਪ੍ਰਤੀ, ਤੇ ਜੇ ਸਹੁ- ਜੇ ਜਿਹੜਾ ਜਵਾਈ ਆ ਨਾ ਉਹਦੇ ਵੀ ਕੁਝ ਫਰਜ਼ ਹੁੰਦੇ।
ਐਨੂੰ ਆ, ਤੇਰਾ ਵੀ ਫਰਜ਼ ਆ, ਥੋੜੇ ਜਿਹਾ ਗਾਂਹ ਨੂੰ ਆ ਜਾ।
ਇੱਥੋਂ ਫੜ ਲਓ ਗਾ ਮੈਂ ਯਾਰ। ਆ ਟਾਈਮ ਅੱਜ ਵੱਜ ਗਿਆ ਦੋ, ਪੌਣੇ ਦੋ, ਨਹੀਂ ਢਾਈ ਵੱਜ ਗਏ ਨੇ, ਢਾਈ ਢਾਈ ਵਜੇ ਦਾ ਟਾਈਮ ਹੋ ਗਿਆ।
ਨਾ। ਨਾ ਢਾਈ, ਨਾ ਪੌਣੇ ਦੋ, ਨਾ ਸਵਾ, ਸਵਾ ਦੋ ਹੈਗੇ ਆ।
ਢਾਈ ਵੱਜ ਗਏ ਆ, ਮੈਂ ਅੰਦਰ ਢਾਈ ਵਜੇ ਉੱਠ ਕੇ ਆਈ ਅੰਦਰੋਂ।
ਹਾਂ।
ਹੋਰ ਤੇ ਢਾਈ ਵਜੇ ਹੁਣ ਆਪਾਂ ਉੱਠੇ ਅੰਦਰੋਂ ਬਾਹਰ ਨਿਕਲੇ। ਵੈਸੇ ਮੈਂ ਤੇ ਵਾਹਵਾ ਟਾਈਮ ਦੀ ਬਾਹਰ ਤੁਰੀ ਫਿਰਨ ਡਈ ਆ, ਜਗਰੂਪ ਵੀ ਹੁਣ ਨਿਕਲੇ ਆ ਤੇ ਫਿਰ ਮੈਂ ਵੀ ਹੁਣ ਨਿਕਲੀ ਆ ਫੇਰ। ਤੇ ਬਾਰਾਂ ਹੁਣ ਆਪਾਂ ਬਣਾਉਣੇ ਚਾਹ, ਜਿੱਦਾਂ ਕਿ ਤੁਹਾਨੂੰ ਪਤਾ ਕਿ ਦੋ ਵਜੇ ਆਪਣਾ ਟਾਈਮ ਕਿਹੜਾ ਹੁੰਦਾ ਚਾਹ ਦਾ, ਤੇ ਨਾਲ ਹੀ ਆਪਣਾ ਰਿੜਦਿਆਂ ਰੜਾਉਂਦਿਆਂ vlog ਬਣ ਜਾਣਾ।
ਏਦਾਂ ਨੀ ਬੋਲੀਦਾ ਹੁੰਦਾ।
ਹੋਰ ਰਿੜਦਿਆਂ ਰੜਾਉਂਦੇ ਹੀ ਆ,
ਹੱਸਦਿਆਂ ਹਸਾਉਂਦਿਆਂ ਕਹੀਦਾ ਹੁੰਦਾ।
ਹੱਸਦਿਆਂ ਹਸਾਉਂਦਿਆਂ ਨਹੀਂ ਆ। ਜਿਹੜਾ ਰਿੜਦਿਆਂ ਰੜਾਉਂਦਿਆਂ ਦਾ ਮਤਲਬ ਇਹ ਕਿ ਆਪਾਂ ਪਹਿਲਾਂ ਸਵੇਰ ਦੀ ਤੇ ਸ਼ੁਰੂਆਤ ਕੀਤੀ ਨਹੀਂ ਤੇ ਹੁਣ ਆਪਾਂ ਸ਼ੁਰੂਆਤ ਕੀਤੀ,
ਉਹ ਏਦਾਂ ਨੀ ਲੋਕਾਂ ਨੇ ਮਤਲਬ ਗਲਤੀ ਕੱਢਣਾ ਇਸ ਚੀਜ਼ ਦਾ, ਉਹਨਾਂ ਨੇ ਨੀਵੀਂ ਧੀ ਲਾਉਣ ਦੇ।
ਤੇ ਫਿਰ ਕਿਹੜੀ ਗੱਲ ਦੱਸ ਤੂੰ। ਹੁਣੇ ਹੀ ਤੁਸੀਂ ਕੀ ਕਿਹਾ ਸੀ ਵੀ ਲੋਕਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ, ਫਿਰ ਲੋਕਾਂ ਨੇ ਕਹਿਣਾ, ਫਿਰ ਗੱਲ ਉਹ ਕਰਤੀ
ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦਾ।
ਐ ਅੱਜ। ਆਹੋ, ਤੇ ਫਿਰ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦਾ। ਤੇ ਅੱਜ ਮੈਂ ਇੱਕ ਬੰਦੇ ਤੋਂ ਸੁਣਿਆ ਵੀ ਰੂਪਾ ਵੀਰ ਗਲੀ 'ਚ ਕਿਸੇ ਨੂੰ ਨਹੀਂ ਕਮਾਉਂਦਾ, ਸਿਰਫ ਆਪਣੇ ਕੰਮ ਨਾਲ ਮਤਲਬ ਰੱਖਦਾ। ਅੱਜ ਮੈਂ ਗ- ਸੁਣਿਆ ਕਿਸੇ ਦੇ ਮੂੰਹ ਤੁਹਾਡੇ ਲਈ, ਤੇ ਮੈਂ ਕਿਹਾ ਵਧੀਆ ਗੱਲ ਆ, ਲੋਕਾਂ ਨੇ ਕੀ ਦੇਣਾ
ਕੌਣ ਕੌਣ ਕੌਣ?
ਹੈ। ਕਰਨ ਆਂਦਾ, ਕਰਨ ਉਹ ਜਿਹੜਾ
ਹੂੰ। ਸਤਨਾਮ ਦਾ ਮੁੰਡਾ।
ਨਹੀਂ, ਉਹ ਕਰਨ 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 ਸਿੱਦਕੀ।
ਕਿਹੜਾ? ਅੱਛਾ ਅੱਛਾ।
ਆਹੋ, ਉਹ ਕਹਿੰਦਾ ਕਹਿੰਦਾ ਰੂਪਾ ਵੀਰ ਨਾ ਉਹ ਪਿੰਡ 'ਚ ਕਿਸੇ ਨੂੰ ਨਹੀਂ ਮਤਲਬ ਗਲੀ ਆਪਣੀ 'ਚ ਕਹਾਉਂਦਾ ਵੀ ਆਪਣੇ ਕੰਮ ਨਾਲ ਹੀ ਰੱਖਦਾ ਮਤਲਬ।
ਕੀ ਕਹਿੰਦਾ? ਹੂੰ।
ਤੇ ਐਦਾਂ ਕਿਤੇ ਤੁਸੀਂ ਜਾਂਦੇ ਹੋਗੇ ਗਲੀ 'ਚ, ਆਂਦਾ ਸੀ ਲੰਘਣ ਦਿਆ ਹਾਂ ਤੇ ਮੈਂ ਇਹ ਵੀ ਜਾਣਦਾ ਸੀ ਮੋਟਰਸਾਈਕਲ ਤੇ, ਤੇ ਮੈਂ ਜਾਣ ਦਿਆ ਹਾਂ ਤੇ ਮੈਨੂੰ ਉਹਨਾਂ ਨੇ ਆਵਾਜ਼ ਮਾਰ ਕੇ ਤੇ ਉੱਦਾਂ ਮਤਲਬ ਵੀ ਜਦੋਂ ਵੀ ਲੰਘੇ ਤੇ ਕਵਾਉ ਮੈਨੂੰ ਜ਼ਰੂਰ ਕਵਾਉਂਦਾ।
ਹੂੰ।
ਮੈਂ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ, ਸਤਿ ਸ਼੍ਰੀ ਅਕਾਲ ਤੇ ਉਹ ਹਰ ਇੱਕ ਨੂੰ ਬੁਲਾਉਂਦਾ, ਭਾਵੇਂ ਉਹ ਕਿਸੇ ਨਾਲ ਕੰਮ ਕੋਈ ਕੰਮ ਮਤਲਬ ਦੀ ਗੱਲ ਕਰੇ ਭਾਵੇਂ ਨਾ ਕਰੇ।
ਹੂੰ।
ਬੱਸੇ ਚੜ੍ਹਨਾ ਸੀਗਾ ਤੇ ਮੁੜ ਕੇ ਮੈਂ ਇਹਨਾਂ ਦੇ ਨਾਲ, ਇਹਨਾਂ ਨੇ ਮੈਨੂੰ ਬਿਠਾ ਕੇ ਖੜਾ ਤੇ ਫਿਰ ਅਸੀਂ ਇਕੱਠੇ ਗਏ ਇੱਥੋਂ ਗਲੀ ਚੋਂ।
ਅੱਛਾ ਅੱਛਾ। ਅੱਛਾ। ਹੂੰ।
ਮੈਂ ਕਿਹਾ ਅੱਛਾ ਠੀਕ ਆ, ਚਲੋ। ਸਲੋ ਸਲੋ ਸਲੋ। ਮੈਂ ਕਰਤੀ ਸੁਹਾਤ ਹਾਂ। ਜਾਓ ਲਿਆਓ ਕੁਝ ਖਾਣ ਨੂੰ, ਲਿਆਓ ਵਧੀਆ ਜਿਹਾ ਨਾਲ ਚਾਹ ਦੇ ਚਟਪਟਾ, क्योंकि आज मौसम भी खाने वाला है, अच्छा है, हैं ठंडा ठंडा सा।
ਚਟਪਟਾ।
ਕਦੀ ਨਹੀਂ ਇਹਨੇ ਕਦੀ ਨਹੀਂ ਇਹਨੇ ਮਾਂ ਦੇ ਪੁੱਤ ਨੇ ਆਖਿਆ ਵੀ ਚੱਲ ਤੈਨੂੰ ਮੈਂ ਜੋ ਤੂੰ ਆਨੀ ਖਵਾ ਲਿਆਵਾਂ।
ਬੈਕ ਪੇਪਰ। ਹੂੰ ਹੂੰ
ਹੂੰ ਆਖਿਆ ਅੱਜ ਤੱਕ ਕਦੇ?
ਨਾ ਹੀ ਖਾਣ ਵਾਲਿਆਂ ਚ, ਨਾ ਹੀ ਖਵਾਉਣ ਵਾਲਿਆਂ 'ਚ।
ਪੈਸੇ ਮੈਂ ਦੇ ਦੂੰਗੀ।
ਗੱਲ ਪੈਸਿਆਂ ਦੀ ਨਹੀਂ ਨਾ, ਨਾ ਆਪਾਂ ਖਾਣ ਵਾਲਿਆਂ ਚ ਤੇ ਨਾ ਹੀ ਖਵਾਉਣ ਵਾਲਿਆਂ 'ਚ। ਗੱਲ ਪੈਸਿਆਂ ਦੀ ਨਹੀਂ।
ਖਾਓ ਨਾ, ਕਿਹਨੇ ਆਖਿਆ ਖਾਓ? ਖਵਾਓ ਤੇ ਜ਼ਰੂਰ ਅਗਲੇ ਨੂੰ, ਜੇ ਅਗਲਾ ਕੋਈ ਕਹਿਣ ਦਿਆ ਤੇ। ਜੇ ਮੰਨ ਲਾ ਵੀ ਬਾਈ ਚਾਂਸ ਅਗਲੇ ਦੀ ਆਖਰੀ ਇੱਛਾ ਹੋਵੇ, ਕੁਝ ਮੂੰਹ ਚੋਂ ਆਖਰੀ ਸ਼ਬਦ ਹੀ ਨਿਕਲ ਪਿਆ ਹੋਵੇ ਤੇ ਫੇਰ ਫੇਰ ਵੀ ਅਗਲੇ ਦੀ ਕੋਈ ਆਖਰੀ ਦਿਲ ਨੂੰ ਦਿਲ ਨੂੰ ਕੋਈ ਚੀਜ਼ ਖਾਣ ਨੂੰ ਦਿਲ ਕਰਨ ਦਿਆ ਹੋਵੇ ਤੇ ਫੇਰ?
ਕਈ ਹੂੰ ਕਿਵੇਂ? ਤੇ ਉਹਨੂੰ ਕਹਾਂ ਨੂੰ ਗਾਂਹ ਜਾ ਕੇ ਖਾ ਤੂੰ।
ਜੇ ਬਾਈ ਚਾਂਸ ਆਪਾਂ ਨੂੰ ਪਤਾ ਹੀ ਨਾ ਹੋਵੇ, ਹੁਣ ਅਸਲ ਚ ਨਹੀਂ ਪਤਾ ਤੇ ਆਪਾਂ ਮੈਂ ਮੰਗਣ ਦਈ ਆ ਨਾ ਕੁਝ ਖਾਣ ਨੂੰ, ਠੀਕ ਆ। ਮੇਰੇ ਜਾਣ ਤੋਂ ਬਾਅਦ ਦੇਖਣਾ, ਲੈ ਵਿਚਾਰੀ ਮੰਗਦੀ ਹੀਗੀ, ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਲਿਆ ਕੇ ਖਵਾ ਹੀ ਦਿੰਦਾ।
ਓਏ ਅਸੀਂ ਨੇ ਇਹੋ ਜਿਹੀਆਂ ਗੱਲਾਂ ਕਰਨ ਜਾਣੇ, ਅਸੀਂ ਇਹੋ ਜਿਹੀਆਂ ਗੱਲਾਂ ਦੇ ਗ੍ਰਾਹਕ ਹੀ ਨਹੀਂ ਆ।
ਹਾਂ, ਕਿਹੜੀਆਂ ਗੱਲਾਂ ਦੇ ਗਾਹਕ ਜੇ ਤੁਸੀਂ?
ਲਿਆ
ਹੂੰ ਯਾਰ
ਲਿਆ ਹੁਣ ਕੀ ਲਿਆਵਾਂ ਜੀ?
ਮੇਰੇ ਲਈ ਤੇ ਨਮਕੀਨ ਜਿਹਾ ਭੁਜੀਆ ਲੈ ਆਓ, ਵਧੀਆ ਜਿਹਾ ਨਮਕੀਨ ਜਿਹਾ, ਨਮਕੀਨ ਹੈ ਪੂਰਾ ਚਟਪਟਾ, ਨਾਲ ਚਾय ਕੇ ਸਾਥ।
ਸੱਚ ਅੱਜ ਅੱਛਾ ਅੱਜ
ਅੱਜ ਕੀ ਆ?
ਅੱਛਾ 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 ਕੁਝ ਗਿਆ।
ਲਓ ਗਾਇਸ, ਅਸੀਂ ਦੋਵੇਂ ਜਣੇ ਇਦਾਂ ਹੀ ਲੱਗੇ ਰਹਿੰਦੇ ਆ, ਕਿਉਂਕਿ ਅਜੇ ਪ੍ਰਭ ਤੇ ਅਜੇ ਘਰ ਨਹੀਂ। ਪ੍ਰਭ ਨੇ ਤੁਹਾਨੂੰ ਪਤਾ ਤਿੰਨ ਵਜੇ ਸਕੂਲੋਂ ਆਉਣਾ ਹੁੰਦਾ ਤੇ ਉਨੀ ਦੇਰ ਤੇ ਚਲਾ ਦਾ ਵੀ ਚਲੋ ਹਨਾ ਹਾਸੇ ਖੇਡਦੇ ਚਾਹੀਦਾ, ਗੱਲਾਂ ਬਾਤਾਂ ਕਰਦੇ ਦਿਨ ਨਿਕਲ ਜਾਂਦਾ ਵਾ। ਅੱਜ ਜਗਰੂਪ ਘਰੇ ਸੀਗੇ, ਹੁਣ ਉਹਨਾਂ ਨੇ ਡਿਊਟੀ ਜਾਣਾ ਵਾ, ਤਾਂ ਹੱਸਦੇ ਭਾਣੇ ਇਦਾਂ ਹੀ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਜਿਹੜਾ ਕਿ ਦਿਨ ਨਿਕਲ ਜਾਂਦਾ ਵਾ। ਅਸੀਂ ਗੁੱਸਾ ਨਹੀਂ ਕਰਦੇ ਇੱਕ ਦੂਜੇ ਦਾ। ਜਗਰੂਪ ਵੀ ਮੈਨੂੰ ਜੋ ਮਰਜ਼ੀ ਕਹਿਣ ਤੇ ਮੈਂ ਘੜੀ ਦੀ ਘੜੀ ਕਿਤੇ ਹੀ ਆ, ਭਾਵੇਂ ਆਪਾਂ ਨੂੰ ਗੁੱਸਾ ਆਵੇ, ਪਰ ਜੇ ਗੁੱਸਾ ਆਵੇ ਤੇ ਫਿਰ ਆਉਂਦਾ ਵੀ ਬੜਾ ਸਾਨੂੰ ਦੋਵਾਂ ਨੂੰ, ਤੇ ਫਿਰ ਓਵਰ ਹੋ ਜਾਂਦਾ। ਤੇ ਤੁਹਾਨੂੰ ਪਤਾ ਜਿੱਥੇ ਦੋ ਭਾਂਡੇ ਉਹ ਖੜਕਣੇ ਤੇ ਹੈ ਹੀ ਆ, ਠੀਕ ਆ। ਤੇ ਇਸ ਕਰਕੇ ਉਹ ਨਹੀਂ ਕੋਈ ਗੱਲ, ਤੇ ਇੱਦਾਂ ਹੱਸਦੇ ਖੇਡਦੇ ਬਸ ਲੱਗੇ ਰਹੀਦਾ ਇੱਕ ਦੂਜੇ ਨੂੰ। ਉਹ ਮੈਨੂੰ ਛੇੜਦੇ ਰਹਿੰਦੇ ਆ, ਮੈਂ ਉਹਨਾਂ ਨੂੰ ਕਹਿੰਦੀ ਰਹਿੰਦੀ ਆ। ਤੇ ਤੁਹਾਨੂੰ ਪਤਾ ਫਿਰ ਜਦੋਂ ਹਨਾ ਉਹ ਕਹਿਣਗੇ ਕਿ ਆਪਾਂ ਹੈ ਤੇ ਦੋਵੇਂ ਜਣੇ ਆ, ਆਪਾਂ ਹਨਾ ਆਪਾਂ ਘਰ ਦੇ ਵਿੱਚ ਕਿੰਨੇ ਆ? ਤਿੰਨ ਜੀਅ ਆ ਨਾ, ਤੇ ਤਿੰਨਾਂ ਜੀਆਂ ਨੇ ਨਹੀਂ ਜੇ ਹਾਸਾ ਖੇਡਾ ਕਰਨਾ ਤੇ ਫਿਰ ਕਿੰਨੇ ਕਰਨਾ? ਬਾਹਰ ਕੌਣ ਆ ਗਿਆ? ਕੌਣ ਆਇਆ ਵਾ? ਚੋਇਆ ਕੌਣ ਆ? ਸੁਣੋਇਆ ਕੌਣ ਆ? ਕੌਣ ਆ? ਕੌਣ ਆ? ਬੀਬੀ ਬੜੇ ਲੱਗਣੇ ਆ। ਲਓ ਮੇਰੀ ਬੁਗੜੀ ਗਈ ਆ ਸਕੂਲੋਂ ਆ ਤੇ ਕੱਪੜੇ ਲਾਇਆ ਚੇਂਜ ਕਰ।
ਲਿਆਓ ਹੀਟਰ ਲਾ ਕੇ ਬਈਏ ਆਪਾਂ ਦੋਵੇਂ।
ਤੇ ਅੱਜ ਵਾਕਈ ਠੰਡ ਹੋਈ ਹੈ ਨਾ, ਬਾਹਲੀ ਉਹ ਠੰਡ।
ਮੋੜ ਤੇ
ਢੂਈ ਸੇਕਣ ਦਿਆ ਪ੍ਰਭ ਆਪਣੀ, ਤੂੰ ਆਪਣੀ ਢੂਈ ਸੇਕ ਸੇਕ ਕੇ ਸੰਗੋ।
ਲਿਆਓ ਆਪਣਾ ਦੁੱਧ ਕੱਢ ਲਓ ਪਹਿਲਾਂ।
ਆ ਲੈ ਫੜ। ਅਸੀਂ ਫੜਾਉਣੇ ਇਦਾਂ ਹੁੰਨੇ ਆ।
ਖੰਡ ਤਾਂ ਨਹੀਂ ਪਾਈ ਹੋਣੀ?
ਨਹੀਂ, ਖੰਡ ਨਹੀਂ ਪਾਈ। ਚੰਗੀ ਤਰ੍ਹਾਂ ਉੱਪਰ ਹੋ ਕੇ ਬਹਿ ਜਾ ਹਨਾ, ਚੌਂਕੜੀ ਮਾਰ ਕੇ ਖਾ ਲਾ ਬਹਿ ਕੇ। ਕੋਈ ਨਹੀਂ, ਜਦੋਂ ਪਾਪਾ ਛੱਡਣ ਜਾਣਾ ਉਹ ਲੈ ਲਈ। ਇੱਕ ਤੇ ਭਾਊ ਸਾਡੇ ਘਰੋਂ ਕੰਬਲ ਨਹੀਂ ਚੁੱਕਿਆ ਜਾਂਦਾ, ਨਾ ਸਿਆਲ 'ਚ ਤੇ ਨਾ ਗਰਮੀਆਂ 'ਚ ਹੀ। ਇਹ ਨਹੀਂ ਸਾਡੇ ਬੈੱਡ ਤੋਂ ਚੁੱਕਿਆ ਜਾਂਦਾ। ਲੈ ਆਹ ਕਿਦਾਂ ਦਾ ਰੋਟੀ ਖਾਣਾ ਹੋਇਆ ਬਹਿ ਕੇ, ਲੰਮੇ ਪੈ ਜਾ ਫਿਰ।
ਯਾਰ ਇੱਕ ਤੇ ਮਿਰਚੇ ਮਿਰਚਾਂ ਦਾ ਅਚਾਰ ਇਹਨਾਂ ਨੂੰ ਕਿਹਾ ਵੀ ਅੱਡ ਰੱਖੋ ਯਾਰ।
ਮਿਰਚ ਕਿਤੇ ਉਹ ਮਾੜੀ ਜੀ ਮਿਰਚ ਆ ਕਿਤੇ ਇੱਕ ਖਾ ਲਾਂਗਾ ਉਦਾਂ। ਤੁਸੀਂ ਆ ਭੁੱਜ ਗਿਆ ਜਿਹੜਾ ਇੰਨਾ ਜਿਹੜਾ ਮਿਰਚਾਂ ਵਾਲਾ, ਇਹ ਤੂੰ ਫਟਾਫਟ ਖਾ ਜਾਣਾ ਸਾਰਾ ਹੈਂ।
ਇੰਨਾ ਜ਼ਹਿਰੀਲਾ ਆ, ਜ਼ਹਿਰੀਲਾ ਬਹੁਤ ਆ।
ਆਹ ਪੂਰੀ ਅੱਤ ਦੀ ਮਿਰਚ ਆ ਇਹਦੇ 'ਚ, ਇਹ ਤੂੰ ਮਿੰਟੋ ਮਿੰਟ ਫਟਾਫਟ ਚੱਕ ਜਾਣਾ ਹੈ। ਤੇ ਉਹ ਇਸ ਤੋਂ ਸਬਜ਼ੀ 'ਚ ਤੁਹਾਡੇ ਤੋਂ ਮਿਰਚ ਨਹੀਂ ਖਾਧੀ ਜਾਂਦੀ। ਕੁਰਕੁਰੇ ਤੇ ਬਰਗਰਾਂ ਦੇ ਵਿੱਚ ਮਿਰਚਾਂ ਜਿੰਨੀਆਂ ਮਰਜ਼ੀ ਹੋਣ, ਉਹ 'ਚ ਰਗੜ ਜਾਣੀਆਂ ਮਿੰਟੋ ਮਿੰਟ। ਹੈਂ, ਚਲ ਫਿਰ ਅੱਜ ਆਪਾਂ ਕਿਤੇ ਜਾਣਾ, ਫਿਰ ਆਪਾਂ ਜਾਂਦੇ ਬਾਹਰ ਜਾ, ਹੈ ਨਾ?
ਆਪਾਂ ਨਹੀਂ ਜਾਣਾ।
ਪੱਕੀ ਗੱਲ? ਓਕੇ ਬਾਏ, ਫਿਰ ਮੈਂ ਕੱਲੀ ਜਾਊਂ। ਇਸ ਆਪਾਂ ਮੰਮੀ ਨਾਲ ਦੇਖਣ ਚੱਲੇ ਆ ਤੇ ਵੇਖੋ ਵੈਦਰ, ਇੰਨੀ ਠੰਡ, ਓ ਮਾਈ ਗੋਡ, ਇੰਨੀ ਜ਼ਿਆਦੀ ਹਵਾ ਦਬਲੀ ਚੱਲ ਚੱਲ ਚਲਾਈ ਚੱਲ ਚਲਾਈ ਵੇਖ ਲੈਣ ਆ।
ਉਹ ਆਹ ਤੇ ਲੁੱਟੀ ਸੀ ਕੁੜੀ ਜਿੱਥੇ ਆਪਾਂ ਚੱਲੇ ਹਨਾ।
ਮੈਨੂੰ ਭਰਾ ਡਰਾਈ ਜਾਂਦੇ, ਕਹਿੰਦਾ ਮੰਮਾ ਉੱਥੇ ਕੁੜੀ ਲੁੱਟੀ ਸੀ ਤੇ ਤੁਸੀਂ ਫੋਨ ਕੱਢ ਕੇ ਵੀਡੀਓ ਬਣਾਉਣ ਲੱਗ ਪਏ। ਗਾਇਸ, ਅਸੀਂ ਇੰਨੀ ਕੀ ਵੀਡੀਓ ਅੱਜ ਸ਼ੂਟ ਕਰਨੀ ਆ ਕਿਉਂਕਿ ਕੋਈ ਪਤਾ ਨਹੀਂ ਹੈ ਡੌਗੀ ਕਿੱਦਾਂ ਬੈਠਾ ਵਿਚਾਰਾ, ਤੇ ਕੋਈ ਪਤਾ ਨਹੀਂ ਮੈਂ ਕੀ ਮਿੰਟ ਦੇ ਵਿੱਚ ਐਂਟਰ ਕਰ ਦੇਣਾ। ਤਾਂ ਕਰਕੇ ਮੈਂ ਇੱਥੇ ਆ ਕੇ ਫੋਨ ਕੱਢਿਆ। ਮੈਂ ਕਿਹਾ ਤੇ ਚੱਲ ਇੱਥੇ ਥੋੜੀ ਜਿਹੀ ਕਲਿੱਪ ਬਣਾ ਲੈਂਦੇ, ਕਿਉਂਕਿ ਲੱਗ ਹੀ ਆ ਗਈ ਆਪਾਂ ਘਰ ਦੇ।
ਇਹ ਲੋਕਾਂ ਦੇ ਕੁੱਤਿਆਂ ਕੁੱਤੀਆਂ ਨਾਲ ਦੋਸਤੀ ਬੜੀ।
ਤੇ ਸੁਣੋਈ ਤੇ ਚਲੋ ਹੁਣ ਆਪਾਂ ਘਰ ਪਹੁੰਚ ਕੇ ਤੇ ਫਿਰ ਗੱਲ ਕਰਦੇ ਆ ਤੁਹਾਡੇ ਨਾਲ, ਠੀਕ ਆ?
ਹਾਂ।
ਰੱਬ ਜਦੋਂ ਭੁਜੀਏ ਦੀ ਕੌਲੀ ਭਰ ਕੇ ਲਿਆਣਾ, ਸਾਰੇ ਹੀ ਲੱਗ ਪਏ, ਹਾਏ ਰੱਬ ਤੂੰ ਇੰਨਾ ਭੁਜੀਆ, ਇੰਨਾ ਭੁਜੀਆ, ਤੇ ਮਗਰੋਂ ਲੱਗਾ ਕਿੰਨਾ ਕੁ ਹੱਥ 'ਚ ਇੰਨਾ ਕੀ ਹੈ ਵੇ। ਨਹੀਂ ਤੂੰ ਜਿੱਥੇ ਜਾਵੇਂ ਤੇਰਾ ਇਹੋ ਕੰਮ, ਕਦੀ ਗੱਲਬਾਤ ਵੀ ਕਰ ਲੈ ਨਾਨੂ ਨਾਲ ਆਇਆ ਤੇ ਇਹਨੂੰ ਛੱਡ ਦੇ, ਹੋ ਛੱਡ ਦੇ। ਨਾਨੂ ਚੇਚਾ ਗੱਡੀ ਛੱਡ ਕੇ ਆਇਆ ਵੀ ਘਰੇ ਮੈਂ ਜਾਣਾ ਗੱਲਾਂ ਬਾਤਾਂ ਕਰਨਾ, ਪ੍ਰਭ ਹੋਣਾ ਹੋ ਹੂੰ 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 ਕਰਦਾ ਗਾੜੀ ਦਸਤਾਰ ਵੇ ਫਬਾਈ ਉੱਤੇ।
ਚੱਲ ਹੁਣ ਪੁੱਛ ਕੀ ਲੈ ਕੇ ਆਇਆ ਨਾਨੀ ਦੀ। ਚੱਲ ਪ੍ਰਭ ਨੂੰ ਪੁੱਛ ਕੇ।
ਉਹਨਾਂ ਲਿਆਉਣਾ ਤੇ ਕੀ ਨਾਨੀ ਦਾ ਲਿਆਂਦਾ ਫੜ ਕੇ।
ਚੱਲ।
ਮੈਂ ਕੌਲੀ ਤੇ ਤੂੰ ਭਰੀ ਨਾ
ਆਹੋ
ਜਾ ਨਾਨੀ ਕੋ ਜਾ, ਭੱਜ ਭੱਜ ਭੱਜ, ਨਾਨੀ ਕੋ ਭੱਜ,
ਤੇਰਾ ਲੱਗ ਗਿਆ ਤੇ ਖਾ ਸਾਰੇ ਲਾਗੇ ਵਾਲੇ ਗਏ।
ਆਹੋ।
ਨਾਨੀ ਕੋ ਭੱਜ।
ਆਹੋ ਆਉਣ ਲੱਗੀ
ਹਾਂ, ਚੱਲ ਹੁਣ ਪੁੱਛ ਨਾਨੀ ਦੀ ਕੀ ਲੈ ਕੇ ਆਇਆ। ਚੱਲ ਪੁੱਛ ਕੇ ਉਹਨੂੰ।
ਬਹਿਣਾ ਵਿਚਾਰੀ ਨੇ ਆ ਗਈ।
ਚੱਲ ਚੱਲ ਪੁੱਛ ਕੇ ਉਹਨੂੰ। ਨਾ ਨਾਨੀ ਦੀ ਕੀ ਲੈ ਕੇ ਆਇਆ?
ਜਾ ਥਾਲ ਨੂੰ ਲਿਆਂਦਾ ਹੀ ਨਾਨੀ ਨੇ। ਭੱਜ ਭੱਜ ਨਾਨੀ ਕੋ ਜਾ, ਭੱਜ ਨਾਨੀ ਕੋ, ਨਾਨੀ ਕੋ, ਨਾਨੀ ਕੋ।
ਇਹਨੂੰ ਇਹ ਵੀ ਪਤਾ ਹੀ ਵੀ ਨਾਨੀ ਇੱਧਰ ਹੈ।
ਹਾਂ, ਤੈਨੂੰ ਕੁਛ ਨਹੀਂ ਪੁੱਛਦੇ।
ਹਾਂ, ਕਿੱਧਰ ਚੱਲਿਆ?
ਚੱਲ ਆ ਨਾਨੂ ਕੋਲ ਲੈ ਲਾ। ਇੱਧਰ ਨਾਨੂ ਵੱਲ ਆ।
ਫਿਰ ਉਹਨੇ ਪ੍ਰਭ ਵੱਲ ਚੱਲ ਜਾਣਾ।
ਇੱਧਰ ਨਾਨੂ ਹੀ।
ਆ ਵੇ ਜਾ ਨਾਨੂ ਵੱਲ ਜਾ,
ਧਰ ਆਈ ਚੌਲ,
ਇੱਧਰ ਆ।
ਭੱਜ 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 ਭੱਜ। ਆ ਵੇ ਨਾਨੂ
ਧਰ ਆਈ ਆ ਚੌਲ
ਹਾਂ।
ਜਾ, ਭੱਜ ਉੱਤੋਂ ਦੀ।
ਬਣ ਗਏ ਕਿ ਨਹੀਂ ਅਜੇ?
ਤੇਰੇ ਚੱਲੇ।
ਵੀ ਆਹ ਠੰਡ ਤੇ ਅੱਜ ਇੰਨੀ ਜ਼ਿਆਦੀ ਹੋ ਗਈ, ਕੋਈ ਹਿਸਾਬ ਹੀ ਨਹੀਂ, ਬਹੁਤ ਹੀ ਬੁਰਾ ਹਾਲ ਆ। ਗੜੇ ਤੇ ਗੜਾ, ਗੜੇ ਤੇ ਗੜਾ,
ਨਾਨੀ ਆਈ ਨੀ ਬੱਤੀ
ਆਲੇ ਦੁਆਲੇ ਗੜੇ ਵਾਲੇ ਪੈ ਗਏ ਪਰ ਆਪਣੇ ਨਹੀਂ ਪਏ ਨਾ। ਆ ਗਈ ਉਹ, ਆ ਗਈ, ਆਵੇ ਆ ਗਈ।
ਆ ਗਈ ਆ ਜੀ।
ਲੋ ਗਾਇਸ, ਹੁਣ ਆਪਾਂ ਪਹੁੰਚ ਗਏ ਘਰੇ ਤੇ ਅੱਜ ਦੀ ਵੀਡੀਓ ਨੂੰ ਇੱਥੇ ਕਰਦੇ ਹਾਂ ਐਂਡ। ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੁਣ ਵੀਡੀਓ ਨੂੰ ਅੱਗੇ ਨਹੀਂ ਕਰ ਸਕਦੇ ਆਪਾਂ ਸ਼ੇਅਰ।
ਕੱਲੇ ਹੀ ਬੋਲੀ ਜਾਂਦੇ, ਇਲਾਜ ਕਰਾਈਏ ਇਹਨਾਂ ਨੂੰ।
ਮੇਰਾ ਇਲਾਜ ਕਰਾਉਣਾ, ਮੈਂ ਇਕੱਲੀ ਬੋਲਣ ਦੀ ਤਾਂ ਕਰਕੇ। ਪ੍ਰਭ ਕਹਿੰਦਾ ਮੰਮਾ ਇਕੱਲੇ ਬੋਲੀ ਜਾਂਦੇ, ਇਹਨਾਂ ਦਾ ਇਲਾਜ ਕਰਾਈਏ। ਫਿਰ ਇਲਾਜ ਆ ਵੇਖ ਇੱਧਰ ਇਹਨੂੰ ਕੀ ਹੁੰਦਾ। ਸੁਣੋ, ਚੱਲ ਥੱਲੇ, ਸੁਣੋ, ਚੱਲ ਥੱਲੇ, ਚੱਲ ਥੱਲੇ, ਚੱਲ ਇੱਧਰ ਵੇਖ ਪ੍ਰਭ, ਇੱਧਰ ਕੀ ਹੁੰਦਾ। ਸੁਣੋ, ਚੱਲ ਪ੍ਰਭ, ਪ੍ਰਭ ਸੱਦਣ ਦੇ ਪ੍ਰਭ। ਚਲੋ ਫਿਰ, ਚਲੋ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰੀਏ ਐਂਡ। ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਇਹਨੂੰ ਇਹ ਵੀ ਪਤਾ ਨਹੀਂ ਮੈਂ ਇਹਨੂੰ ਛੱਡ ਕੇ ਨਾ ਕਿਤੇ ਚਲੇ ਜਾਣਾ, ਇਹਨੂੰ ਇਹ ਹਨਾ। ਇੱਧਰ ਨਾਨਾ ਦੇ ਤਾਂ ਫੋਨ 'ਚ ਹੀ ਵੜੇ ਦੋਵੇਂ ਜਾਣੇ ਤੇ ਮੰਮੀ ਦੇ ਰਸੋਈ 'ਚ ਸਬਜ਼ੀ ਬਣਾਉਣ। ਨਹੀਂ ਲੂਣ ਵਾਲੇ ਚੌਲ ਕਹੇ ਮੈਂ, ਚੱਲ ਚੱਲ ਥੱਲੇ, ਲੂਣ ਵਾਲੇ ਚੌਲ ਕਹੇ ਬਣਾਉਣ ਨੂੰ, ਉਹ ਬਣਾਉਂਦੇ ਆ ਤੇ ਹੁਣ ਆਪਾਂ ਉਹ ਖਾਵਾਂਗੇ ਤੇ ਫਿਰ ਆਪਾਂ ਸੌਵਾਂਗੇ ਤੇ ਫਿਰ ਆਪਾਂ ਮਿਲਾਂਗੇ ਤੁਹਾਨੂੰ ਸਵੇਰੇ ਤੇ ਸਵੇਰੇ vlog ਦੀ ਉੱਥੋਂ ਹੀ ਸ਼ੁਰੂਆਤ ਕਰਾਂਗੇ। ਬਾਏ ਬਾਏ, ਲਾਈਕ ਜ਼ਰੂਰ ਕਰਿਓ।